ਸੁਖਵੀਰ ਦੇ ਨਹੀਂ ਕੱਲ ਅਸੀਂ ਸ਼ਾਮਾਂ ਦੇ ਲੱਗੇ ਆ 6 ਵਜੇ ਦੇ ਰਾਤ 2:30 ਵਜੇ ਇੱਥੋਂ ਗਏ ਆ ਤੇ ਇੱਕ ਬੰਨ ਸੀਗਾ ਜਿਹੜਾ ਉਹ ਰਾਤ ਕੂਰਤਾ ਸੀਗਾ ਤੇ ਜਿਹੜਾ ਵੱਡਾ ਬੰਨ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ ਤੇ 7:30 ਹੋ ਗਏ ਆ ਰਾਤ ਦੇ ਤੇ ਲਗਾਤਾਰ ਚੱਲਣ ਦੀਆਂ ਜੀਸੀਬੀ ਮਸ਼ੀਨਾਂ ਪੋਕ ਲੈਣਾ ਤੇ ਟਿਪਰਾਂ ਔਰ ਦੁਪਹਿਰੇ ਅੱਜ ਤਰਨ ਚੁਗ ਜੀ ਆ ਗਏ ਸੁਖਵੀਰ ਬਾਦਲ ਜੀ ਆ ਗਏ ਉਹਦੇ ਕਰਕੇ ਬਹੁਤ ਸਾਡਾ ਅਫਸੈਟ ਹੋਇਆ ਕੰਮ ਦੋ ਟਿਪਰਾਂ ਸਾਡੀਆਂ ਛੜਕ ਤੋਂ ਬਹਿ ਗਈਆਂ ਥੱਲੇ ਤੈਨ ਮੇਰੇ ਤਿੰਨ ਚਾਰ ਘੰਟੇ ਲੱਗੇ ਇੱਕ ਟਿਪਰ ਨੂੰ ਕੱਢਦੇ ਆ ਜੇ ਇੱਕ ਦੂਜੀ ਫਸੀ ਆ ਉਹਦੇ ਕਰਕੇ ਸਾਡਾ ਸਾਰਾ ਅਫਸੈਟ ਹੋ ਗਿਆ ਕੰਮ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਆ ਮੌਕਾ ਵੇਖਣਾ ਆ ਤੇ ਉਹ ਭਾਈ ਥੋੜਾ ਜਿਆਦਾ ਇਨਾ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਜਾਓ ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਬਟਾਓ ਬੜਾ ਡਿਸਟਰਬ ਹੋਇਆ ਆ ਕੰਮ ਬਹੁਤ ਅਫਸੈਟ ਹੋਇਆ ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਕੰਮ ਕਲੋਜ਼ ਕਰ ਦੇਣਾ ਹੈ ਤੁਸੀਂ ਬੰਦ ਦੇਣੀ ਪਰ ਐਨੀ ਹੋ ਉਹਦੇ ਨਾਲ ਸਾਡਾ ਅਫਸਰਡ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ ਸਵਾ 8:00 ਜੁਣ ਫੇਰ ਰਾਤ ਲੱਗੇ ਸ਼ੁਰੂ ਕਰਨ ਕੰਮ ਸੋ ਦੁਕਾਨ ਲੋਕਾਂ ਦਾ ਬਹੁਤ ਹੋਇਆ ਵਾ ਤੇ ਬਾਕੀ ਸਰਕਾਰ ਜਿਹੜੀ ਹੈ ਉਹਦੇ ਤੋਂ ਮੈਂ ਇਹ ਮੰਗ ਕਰਦਾ ਜਿਹੜੀ ਪੰਜਾਬ ਸਰਕਾਰ ਆ ਕਿ 50000 ਰੁਪਿਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ 50000 ਸੈਂਟ ਗਵਰਨਮੈਂਟ ਦੇ ਤਰਨ ਚੁਗ ਜੀ ਆਏ ਮੈਂ ਉਹਨਾਂ ਨੂੰ ਵੀ ਇਹ ਪੁੱਛਿਆ ਮੈਂ ਕਿ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ ਉਹ ਮੁਆਇਨਾ ਨਹੀਂ ਕਰਨ ਆਉਂਦੇ ਐਲਾਨ ਕਰਨ ਆਉਣਾ ਚਾਹੀਦਾ ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ ਤੇ ਬਥੇਰਾ ਮੈਂ ਮਗਰ ਭੱਜਿਆ ਰੋਕਿਆ ਵੀ ਆ ਤੇ ਪਰ ਨਹੀਂ ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓ ਦਿੱਤਾ ਤੇ ਇਸ ਕਰਕੇ ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਹੈ ਮੇਲਾ ਲੱਗਾ ਸਵੇਰ ਦਾ ਯਾਰ ਸੇਵਾ ਭਾਵਨਾ ਚਾਹੀਦੀ ਹੈ ਜਦੋਂ ਤੁਸੀਂ ਆਪ ਅੱਗੇ ਲੱਗ ਜਾਓ ਤੇ ਦੁਨੀਆ ਉਹਨੂੰ ਸੰਗਤਲ ਨੂੰ ਤੇ ਕੋਈ ਮਨਾ ਹੀ ਨਹੀਂ ਨਾ ਹੁੰਦਾ ਕੰਮ ਜਿੰਨੇ ਕੋਈ ਯਾਰ ਦੋਸਤਾ ਕੋਈ ਟਿਪਰਾਂ ਲਾਈਆਂ ਕਿਸੇ ਕੋਈ ਜੀਸੀਪੀ ਉਹ ਲੈ ਕੇ ਆ ਕੇ ਕੋਈ ਪੋਕ ਲੈਣ ਲੈ ਕੇ ਆਇਆ ਤੇ ਸਾਰੇ ਲੱਗੇ ਆ ਲਗਾਤਾਰ ਕੱਲ ਸ਼ਾਮਾਂ ਦੇ ਉਹ ਜਦੋਂ ਆਪ ਅੱਗੇ ਲੱਗ ਜਾਓ ਫਿਰ ਸੇਵਾ ਦਾ ਸੇਵਾਦਾਰਾਂ ਦੀ ਤੇ ਸੰਗਤ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ ਸਮਾਂ ਲੱਗੇਗਾ ਸਮਾਂ ਤੇ ਜੇ ਲੱਗੇਗਾ ਮੈਂ ਕਿਹਾ ਰਾਤ ਸਾਰੀ ਲੱਗ ਜਾਣੀ ਹੈ ਰਾਤ ਲੱਗ ਕੇ ਹੋ ਸਕਦਾ ਕੱਲ ਦੇਣੇ ਵੀ ਥੋੜਾ ਬਹੁਤ ਕੰਮ ਚੱਲੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਉਹ ਮੈਨੂੰ ਐਕਸ਼ਨ ਸਾਹਿਬ ਮਿਲੇ ਆ ਕੋਈ ਤਕਰੀਬਨ ਮੇਰੇ ਖਾਲ 12 1 ਵਜੇ ਦੇ ਕਰੀਬ ਆਏ ਹੀ ਮੇਰੇ ਕੋਲ ਐਸਡੀਐਮ ਸਾਹਿਬ ਨਾਲ ਗੱਲ ਹੋਈ ਤੇ ਉਹ ਮੁੜ ਕੇ ਐਕਸ਼ਨ ਸਾਹਿਬ ਦੇ ਵੀ ਮੈਨੂੰ ਮਿਲਣ ਆਏ ਤੇ ਉਹ ਕਹਿੰਦੇ ਕਿ ਅਸੀਂ ਤੇ ਮਤਲਬ ਮਿੱਟੀ ਤੁਸੀਂ ਇਧਰੋਂ ਪਾ ਰਹੇ ਹੋ ਬਹੁਤ ਵਧੀਆ ਗੱਲ ਤੇ ਅਸੀਂ ਪਰਲੇ ਬੰਨੇ ਸ਼ੁਰੂ ਕਰਨ ਲੱਗੇ ਆ ਤੇ 15 ਟਿਪਰਾਂ ਜਿਹੜੀਆਂ ਉਹ ਤਿਆਰ ਨੇ ਤੇ ਮੈਂ ਤੇ ਡੀਗਦਾ ਰਹਿ ਗਿਆ ਉਹ 15 ਟਿਪਰਾਂ ਵੀ ਨਹੀਂ ਆਈਆਂ ਇਸ ਵੇਲੇ ਰਾਤ ਸਵਾ 8 ਹੋ ਗਿਆ ਇਹ ਦੁਪਹਿਰਾਂ ਦੀਆਂ ਗੱਲਾਂ ਨੇ ਤੇ ਬੋਰੂ ਜਰੂਰ ਆਏ ਆ ਇੱਥੇ ਖਾਲੀ ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਕਿਰਪਾ ਕਰ ਦਿਓ ਕਿ ਅਸੀਂ ਜਿੰਨਾ ਕੰਮ ਕਰ ਰਹੇ ਆ ਉਹ ਕਰ ਸਕਦੇ ਆ ਕੱਲ ਨੂੰ ਤੁਸੀਂ ਇਹ ਬੋਰੂ ਮਿੱਟੀ ਦੇ ਭਰ ਕੇ ਤੇ ਇਹਦੇ ਅੱਗੇ ਸਪੋਰਟ ਲਾ ਦਿਓ ਵੀ ਇੰਨੀ ਹੁਣ ਮੁਸ਼ਕਲ ਨਾਲ ਮਿੱਟੀ ਵੀ ਨਹੀਂ ਮਿਲ ਰਹੀ ਤੇ ਲੈ ਕੇ ਆਏ ਆ ਘਟੋ ਘਟ ਇੰਨੇ ਦੇ ਨਾਲੇ ਮਨਰੇਗਾ ਵਾਲਿਆਂ ਨੂੰ ਕੰਮ ਮਿਲ ਜੇਗਾ ਨਾਲੇ ਇਹਨੂੰ ਤੁਸੀਂ ਪੱਕਾ ਕਰ ਦਿਓ ਉਹ ਹੁਣ ਜੋ ਅਸੀਂ ਬੈਸਟ ਕਰ ਸਕਦੇ ਆ ਰਾਤ ਨੂੰ ਕਰਾਂਗੇ ਤੇ ਸਵੇਰੇ ਦੇਖਦੇ ਆ ਪ੍ਰਸ਼ਾਸਨ ਸਾਹਿਬ ਸਵੇਰੇ ਕੋਈ ਟਿਪਰਾ ਉਹਨਾਂ ਦੀ ਆਜਣ ਲਈ ਤੇ ਆਇਆ ਕਹਿ ਰਹੀ ਕੋਈ ਆਪਣਾ ਪੁਰਾਣਾ ਰੈਸਟ ਹਾਊਸ ਆ ਉਹ ਪੁੱਟ ਕੇ ਲਿਆਉਣਾ ਤੇ ਵੇਚਦੇ ਆ ਅਜੇ ਤੱਕ ਤੇ ਨਹੀਂ ਕੋਈ ਟਿਪਰ ਆਈ ਕੋਈ ਉਸ ਤਰ੍ਹਾਂ ਵੀ ਪ੍ਰਸ਼ਾਸਨ ਨੂੰ ਕੋਈ ਮਦਦ ਲਈ ਜਾਂ ਸਰਕਾਰ ਨੂੰ ਕੋਈ ਮਦਦ ਕੋਈ ਇੱਥੇ ਲੈ ਕੇ ਭੇਜਿਆ ਹੋਵੇ ਜਾਂ ਚੀਜ਼ ਭੇਜੀ ਹੋਵੇ ਨਹੀਂ ਮਦਦ ਮੋਦਦ ਕਾਦੀ ਹੋਣੀ ਹੈ ਟਰਾਲੀਆਂ ਵੀ ਸਾਰੀਆਂ ਆਪਣੀਆਂ ਸਾਡੀਆਂ ਤੇ ਟਿਪਰਾਂ ਵੀ ਸਾਰੀਆਂ ਆਪਣੀਆਂ ਲਾਈਆਂ ਹੋਈਆਂ ਜੀਸੀਪੀਆਂ ਵੀ ਆਪਣੀਆਂ ਲਾਈਆਂ ਈਵਨ ਭੱਟਿਆਂ ਤੋਂ ਜਿਹੜਾ ਵੱਟੇ ਤੇ ਰੋੜੀ ਤੇ ਕੇਰੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਡਮ ਅਰਨਾ ਚੌਧਰੀ ਫੋਨ ਕਰ ਰਹੀ ਆਪਣੇ ਇਲਾਕੇ ਦੇ ਜਿਹੜੇ ਭੱਟੇ ਵਾਲੇ ਆ ਮੈਂ ਵੀ ਆਪਣੇ ਇਲਾਕੇ ਚ ਫੋਨ ਕਰ ਰਿਹਾ ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸੇ ਨੇ 10 ਟਰਾਲੀਆਂ ਕਿਸੇ ਨੇ 4 ਟਿਪਰਾਂ ਕਿ ਇਹਨੇ 5 ਟਿਪਰਾਂ ਉਹ ਪੱਥਰਾਂ ਦੀ ਆਪਣੇ ਰੋੜਿਆਂ ਦੀਆਂ ਤੇ ਕੇਰੀ ਦੀ ਵੀ ਆ ਰਹੀ ਹੈ ਕਿ ਉਹ ਗੱਡੀਆਂ ਬਹਿ ਜਾਂਦੀਆਂ ਨੇ ਤੇ ਅਸੀਂ ਉਹ ਥੋੜਾ ਥੋੜਾ ਬੈੱਡ ਬਣਾ ਕੇ ਉਹ ਉੱਤੇ ਉਹ ਪਾ ਕੇ ਤੇ ਇਸ ਤਰੀਕੇ ਨਾਲ ਗਾਂ ਚੱਲ ਰਹੇ ਹਾਂ ਸੋ ਮੈਂ ਸਾਰੇ ਉਹਨਾਂ ਦਾ ਵੀ ਧੰਨਵਾਦ ਕਰਦਾ ਸਰਕਾਰ ਵੱਲੋਂ ਅਜੇ ਤੱਕ ਇੱਕ ਮਤਲਬ ਇੱਕ ਮੱਲੋ ਕਹ ਲਓ ਕਿ ਬੋਰੂ ਨਹੀਂ ਮਿੱਟੀ ਦਾ ਆਇਆ ਤੇ 15 ਟਿਪਰਾਂ ਜਿਹੜੀਆਂ ਹੋਣੀਆਂ ਉਹ ਵੀ ਨਹੀਂ ਆਈਆਂ ਕਿਉਂਕਿ ਇੱਥੇ ਤੇ ਟਿਪਰ ਬਹੁਤ ਪੈਣੀ ਆ ਇੱਥੇ ਤੇ ਮੇਰੇ ਹਿਸਾਬ ਨਾਲ ਤੋ ਇਸ ਆਪਣੇ ਹਲਕੇ ਤੋਂ ਦੀਨੜਾ ਦੇ ਹਲਕੇ ਦਾ ਲਾਗ ਲਾਗ ਕਾਤਾ ਹੈ ਨਾ ਤੇ ਸੇਵਾ ਬਾਬਾ ਉਹਨਾਂ ਦੀ ਆਈ। ਦੇਖੋ ਇਹਦੇ 'ਚ ਸਰਹੱਦਾਂ ਨਹੀਂ ਹੁੰਦੀਆਂ। ਜੇ ਜਦੋਂ ਸੇਵਾ ਕਰਨੀ ਆ ਫੇਰੇ ਇਹ ਛੇ ਉਸ ਸਰਹੱਦਾਂ ਤੇ ਰਹੀਏ ਤੇ ਫੇਰ ਉਹ ਗੱਲ ਹੀ ਬਣਦੀ। ਆਪਾਂ ਵੇਖਿਆ ਅਸਲ ਲੀਡਰ ਇਦਾਂ ਹੀ ਕਰਦੇ ਆ ਆਪਣੇ ਹਲਕੇ ਦੇ ਜਾਂਦੇ। ਮੈਂ ਲੀਡਰ ਨਹੀਂ ਆ ਭਾਈ ਮੈਂ ਲੀਡਰ ਨਹੀਂ। ਜੇ ਲੀਡਰ ਨਹੀਂ ਤੇ ਐਡੀ ਨੇਰੀ 'ਚ ਦੋਰੇ ਲੋਕਾਂ ਜਿਤਾਇਆ। ਬਾਬਾ ਸ਼੍ਰੀਚੰਦ ਐ, ਟਾਲੀ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋਣੇ ਕੱਲ ਵੀ ਇੱਥੇ ਮੱਥਾ ਟੇਕਣ ਹੀ ਆਏ ਸੀ ਮੈਂ ਤੇ ਬਲਜੀਤ ਤੇ ਜਦੋਂ ਇੱਥੇ ਆਏ ਆ ਤੇ ਸੰਗਤ ਨੇ ਦੱਸਿਆ ਕਿ ਆ ਜੇ ਪੜਾ ਸਾਹਿਬ ਅੱਗੇ ਲੱਗੋ ਤੇ ਇਹ ਕੰਮ ਤੁਸੀਂ ਕਰ ਸਕਦੇ ਹੋ ਉਥੋਂ ਬਾਬਾ ਜੀ ਅ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਆਗੇ ਮੈਨੇਜਰ ਸਾਹਿਬ ਗੱਡੀ ਤੇ ਲੰਘ ਰਹੇ ਉਹ ਖਲੋਗੇ ਉੱਥੇ ਹੀ ਉਹਨਾਂ ਨੇ ਜਾਣਕਾਰੀ ਛੱੜਤੀ ਮੇਰੇ ਨਾਲ ਦਿਆਂ ਤੇ ਜ ਅਰਦਾਸ ਕਰਤੀ ਤੇ ਫਿਰ ਜਦੋਂ ਮੈਂ ਸੋਚਿਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪ ਸੇਵਾ ਲਈ ਹੈ ਤੇ ਉਹਦੇ ਕਰਕੇ ਫਿਰ ਅਸੀਂ ਉਹ ਰਾਤ ਹੀ ਫੋਨ ਕੀਤਾ ਮੈਨੂੰ ਨਹੀਂ ਸਮਝ ਲੱਗੀ ਅੱਧੇ ਘੰਟੇ ਚ ਟਿਪਰਾਂ ਦਾ ਅਰੇਂਜਮੈਂਟ ਅੱਧੇ ਘੰਟੇ ਚ ਅਸੀਂ ਉਹ ਆਪਣੇ ਤਾਏ ਦਾ ਬੇਟਾ ਉਹਦੇ ਪਲਾਟਾਂ ਚੋਂ ਮਿੱਟੀ ਪੁੱਟ ਕੇ ਲਿਆ ਰਹੇ ਆ ਉਹਨੇ ਹੁਣੇ ਤਾਜੀ ਪਵਾਈ ਸੀ ਕਿ ਵਾਵਾ ਜੀ ਤੇ ਮੈਂ ਕਹਿੰਦਾ ਕੋਈ ਨਹੀਂ ਫੇਰ ਪਵਾ ਲਾਂਗੇ ਸੇਵਾ ਆ ਤੇ ਉਥੋਂ ਮਿੱਟੀ ਵੀ ਅਸੀਂ ਉਥੋਂ ਹੀ ਲਿਆ ਰਹੇ ਆ ਸੋ ਇਸ ਕਰਕੇ ਫਿਰ ਉਸ ਤੋਂ ਬਾਅਦ ਆ ਦੇਖਿਆ ਤੇ ਇਹਦੇ ਜਿਆਦਾ ਮੋਟਾ ਕੰਮ ਸੀਗਾ ਵੀ ਸਰਕਾਰ ਦੇ ਵੱਸ ਦੀ ਗੱਲ ਆ ਵੀ ਕੋਈ ਬੜਾ ਯੋਰ ਮਾਰਨ ਭਾਰਕ ਸੰਗਤ ਨੇ ਸਾਥ ਦਿੱਤਾ ਕਹਿੰਦਾ ਤੂੰ ਅੱਗੇ ਲੱਗੋ ਅਸੀਂ ਉਹ ਕਰਕੇ ਸਾਰਾ ਤੇ ਲੱਗੇ ਹੋਏ ਆ ਤਗੜੇ ਹੋ ਕੇ ਤੇ ਕਰਦੇ ਰਵਾਂਗੇ ਜਿੰਨੇ ਜੋਗੇ ਆ ਆਪਾਂ ਇਹ ਜਿਹੜਾ ਕੰਮ ਆ ਜਿਹੜਾ ਤੁਸੀਂ ਕਰੇ ਵੈਸੇ ਦੇਖਿਆ ਇਹ ਤੇ ਸਰਕਾਰ ਜਾਂ ਪ੍ਰਸ਼ਾਸਨ ਦਾ ਬੰਦਾ ਵਾ ਕਿਉਂਕਿ ਉਹ ਅਰੇਂਜਮੈਂਟ ਕਰ ਸਕਦੇ ਆ ਕਾਫੀ ਜਿਆਦਾ ਵੱਡਾ ਕੰਮ ਆ ਸੋ ਜਿਹੜੇ ਲੀਡਰ ਉਹਨਾਂ ਦੇ ਨਿੱਿਤਰਾ ਜਾਂ ਉਹਨਾਂ ਦਾ ਪ੍ਰਸ਼ਾਸਨ ਚੋਂ ਨਹੀਂ ਆ ਰਹੇ ਵੇਖੋ ਕੱਲ ਇੱਥੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਤੇ ਸੰਗਤਾਂ ਅੱਜ ਵੀ ਨਗਰ ਕੀਰਤਨ ਆਇਆ ਇੱਥੇ ਬੜਾ ਵੱਡਾ ਔਰ ਜੋੜਾ ਵੀ ਅਸੀਂ ਕੰਮ ਕਰਦੇ ਇਥੋਂ ਨਤਮਸਤਕ ਹੋ ਕੇ ਕਰਦੇ ਆ ਤੇ ਕੱਲ ਵੀ ਇੱਥੇ ਬਹੁਤ ਸੰਗਤ ਹੋਣੀ ਆ ਤੇ ਪਤਾ ਨਹੀਂ ਹੁੰਦਾ ਬਾਰਸ਼ ਦਾ ਤੇ ਮੀਂਹ ਦਾ ਕਦੋਂ ਪਾਣੀ ਚੱਲ ਪਿਆ ਸੀ ਉਸ ਕਰਕੇ ਜ਼ੋਰ ਮਾਰ ਰਹੇ ਆ ਤੇ ਬਾਕੀ ਜਿਹੜੀ ਹਲਕਾ ਇੰਚਾਰਜ ਜਾਂ ਲੀਡਰ ਜਿਹੜੇ ਵੀ ਹੈਗੇ ਆ ਆਮ ਆਦਮੀ ਪਾਰਟੀ ਦੇ ਸਾਰੇ ਹਲਕਿਆਂ ਉਹ ਤੇ ਵੇਖੋ ਮੈਂ ਤੇ ਇਹੋ ਕਹੂੰਗਾ ਵੀ ਲੋਕਾਂ ਨੇ ਉਹਨਾਂ ਨੂੰ ਮਿਲਖਾ ਸਿੰਘ ਬਣਾਇਆ ਹੋਇਆ ਤੋ ਲੱਭਣਗੇ ਕਿੱਥੋਂ ਤੁਸੀਂ ਦੇਖਿਆ ਹੀ ਆ ਜਿਹੜੀ ਸਪੀਡ ਨਾਲ ਦੌੜ ਰਹੇ ਆ ਉਹ ਮਗਰ ਲੋਕ ਚੜ ਰਹੇ ਆ ਤੇ ਗਾੜੀ ਉਹਨਾਂ ਨੇ ਸਪੀਡ ਇੰਨੀ ਕਿ ਚੱਕੀ ਹੋਈ ਆ ਲੋਕਾਂ ਨੇ ਮਗਰ ਚੜ ਕੇ ਤੋ ਇਸ ਕਰਕੇ ਸਾਨੂੰ ਤੇ ਇਹ ਵੀ ਪ੍ਰੋਬਲਮ ਆ ਰਹੀ ਆ ਵੀ ਆ ਜਿਹੜੇ ਰੋੜੇ ਰਾੜੇ ਲਿਆ ਰਹੇ ਆ ਉਹ ਪੱਠਿਆਂ ਤੋਂ ਮਿਲ ਨਹੀਂ ਰਹੇ ਤੋ ਉਹ ਫੇ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਹਿੰਦੇ ਵੀ ਜਿਹੜੇ ਸਭ ਤੋਂ ਵੱਧ ਔਖੇ ਆ ਪਿੰਡ ਵਾਲੇ ਉਥ ਪਿੰਡ ਜਾਓ ਰੋੜੇ ਉਥੋਂ ਮਿਲਨੇ ਆ ਸਰਕਾਰ ਦੇ ਖਿਲਾਫ ਇਕੱਠੇ ਕਰਕੇ ਬੈਠੇ ਸੋ ਐਂ ਦੇ ਭਾਈ ਹਰ ਚੀਜ਼ ਦੀ ਦਿੱਕਤ ਆਉਣ ਡਈ ਆ ਪਹਿਲੀ ਯਾਰ ਵੇਖਿਆ ਵੀ ਇਹੋ ਜੀ ਸਰਕਾਰ 86 ਤੋਂ ਬਾਅਦ ਸਭ ਤੋਂ ਵੱਧ ਪਾਣੀ ਹਰਕਾਂ ਆਇਆ ਤੇ ਸੁੱਤੇ ਪਏ ਆ ਸਰਕਾਰ ਨੂੰ ਕੋਈ ਟੈਨਸ਼ਨ ਨਹੀਂ ਗਈ ਇਹ ਕੋਡਨ ਖਰੋਲਾ ਲੈ ਕੇ ਦੇ ਦਿੱਤਾ ਸਾਡੇ ਮਾਝੇ ਵਾਲਿਆਂ ਨੂੰ ਜੋ ਤਬਰ ਲੈ ਲੈ ਕੇ ਹੁਟੇ ਲੈਣ ਦੇ 40-40 ਲੱਖ ਰੁਪਏ ਦਾ ਫੇਰਾ ਪੈਂਡਿਆ ਕਮਾਲ ਦੀ ਗੱਲ ਆ ਭਾਈ ਮੁਬਾਰਕ ਆ ਇਹਨਾਂ ਇਹਨਾਂ ਦੀ ਲੀਡਰੀ ਇਹਨਾਂ ਨੂੰ ਮੁਬਾਰਕ ਆ ਬਹੁਤ ਧੰਨਵਾਦ ਆ ਇਹਨਾਂ ਦਾ ਨਹੀਂ ਉਹਦੇ ਚ ਵੇਖੋ ਬੀਬੀਆਂ ਵੱਲੋਂ ਇਹ ਵਿਸ਼ੇਸ਼ ਧੰਨਵਾਦ ਆ ਅਸੀਂ ਵੀ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਜਿਹੜਾ ਉਤੋਂ ਆਟਾ ਛੁੱਟ ਰਿਹਾ 5-5 ਕਿਲੋ ਉਹ ਬੀਬੀਆਂ ਨੂੰ ਗੁੰਨਣਾ ਨਹੀਂ ਪੈ ਰਿਆ ਉਹ ਜਦੋਂ ਛੁੱਟਦੇ ਆਪਣੇ ਆਪ ਗੁੱਜ ਜਾਂਦਾ ਤੇ ਬਾਅਦ ਚ ਫੇਰ ਡੰਗਰਾਂ ਨੂੰ ਪਾਉਣਾ ਪੈਂਦਾ ਬੜਾ ਧੰਨਵਾਦ ਆ ਸਰਕਾਰ ਦਾ ਉਤੋਂ ਲੇਜ਼ ਦੇ ਪੈਕੇਟ ਵੀ ਛੁੱਟੇ ਆ ਤੇ ਕੱਲ ਮੈਂ ਨੰਗਲਪਿੰਡ ਗਿਆ ਹੇ ਉਹ ਬੀਬੀ ਕਹਿੰਦੀ ਵੀ ਸਾਡੇ ਵੀ ਆਇਆ ਤੇ ਅਸੀਂ ਚਾਦਰ ਵਿਛਾਉਂਦੇ ਰਹੇ ਤਿੰਨ ਪੈਕੇਟ ਲੇਜ਼ ਦੇ ਛੁੱਟੇ ਉਹ ਵੀ ਪਾਣੀ ਚ ਮਰ ਜਣੇ ਨੇ ਛੁੱਟਦੇ ਜਿਹੜਾ ਹੈਗਾ ਸੀਗਾ ਸੋ ਗੱਲ ਇਹ ਆ ਯਾਰ ਪੀਆਰ ਤੋਂ ਬਾਹਰ ਨਹੀਂ ਆ ਰਹੇ ਉਹ ਦਿੱਲੀ ਵਾਲਿਆਂ ਨੇ ਬੇੜਾਗਰ ਕਰ ਦੇਣਾ ਇਹਨਾਂ ਦਾ ਸਾਰੇ ਜਿੰਨੇ ਵੀ ਇਹ ਪੰਜਾਬੀ ਲੱਗੇ ਨਾ 92 94 ਲੈ ਜੇ ਮੁੜ ਕੇ ਹਲਕਿਆਂ 'ਚ ਵੜ ਜਾਣਗੇ ਨਾ ਆਉਣ ਵਾਲੇ ਸਮੇਂ 'ਚ ਤੇ ਮੇਰਾ ਨਾਮ ਬਤਾ ਦੇ ਇਹਨਾਂ ਦੇ ਕਿ ਬਣਾਇਆ ਹੋਇਆ ਸਾਰਿਆਂ ਨੇ ਉਹਨਾਂ ਨਾਲ ਵੱਧ ਸਪੀਡ ਆ ਜਿੰਨੇ 'ਚ ਦੌੜ ਰਹੇ ਆ ਅੱਗੇ-ਅੱਗੇ ਆਪਣੀ ਸਰਕਾਰ 'ਚ ਯਾਰ ਤਾਂ ਦੇ ਹਾਲਾਤ ਨੇ ਤੇ ਡੇਢ ਸਾਲ ਨੂੰ ਕੀ ਬਣੂਗਾ ਹੋਏ ਆਪ ਦਾ ਚੈੱਕ ਕਰਨ ਸਿਸਟਮ ਨੂੰ ਪੀੜੀ ਥੱਲੇ ਛੋਟਾ ਜ਼ਰੂਰ ਮਾਰਨ ਲੱਗਦਾ ਹੁੰਦਾ ਸਰਕਾਰ 'ਚ ਵੀ ਨਹੀਂ ਅਸੀਂ ਬੜੇ ਉਹ ਹੈਗੇ ਆ ਪਰ ਅੱਜ ਵੀ ਦੇਖਿਆ ਉਹ ਪਠਾਨ ਮਾਜਰਾ ਜੀ ਵੀ ਰੌਲਾ ਪਾ ਰਹੇ ਤੋ ਕਈ ਲੀਡਰ ਇਹਨਾਂ ਦੇ ਰੋਹਾਨੂੰ ਪਿੰਡਾਂ ਚ ਨਹੀਂ ਵੜਨਦੇ ਕਿੱਦਾਂ ਵੜਨ ਦੇਣਗੇ ਯਾਰ ਤੁਸੀਂ ਜਦੋਂ ਤੁਸੀਂ ਆਪਣੀ ਆਪਣੀ ਸਰਕਾਰ ਚ ਰਹਿ ਕੇ ਵੀ ਕਈ ਵਾਰ ਬੋਲਣਾ ਪੈਂਦਾ ਆਪਣਾ ਹੱਕ ਲੈਣ ਲਈ ਇਹ ਲੀਡਰਾਂ ਨੂੰ ਮੈਂ ਇੱਕ ਵਾਰ ਵਹਿਮ ਕੱਢ ਦਿਆਂ ਨਾ ਭਗਵੰਤ ਮਾਨ ਨੇ ਕਿਸੇ ਨੂੰ ਐਮਐਲਏ ਬਣਾਉਣਾ ਨਾ ਬਰਿੰਦਰ ਪਾੜੇ ਨੂੰ ਕਿਸੇ ਨੇ ਐਮਐਲਏ ਬਣਾਉਣਾ ਐਮਐਲਏ ਬਣਾਉਣਾ ਤੁਹਾਡੇ ਇਲਾਕੇ ਦੇ ਲੋਕਾਂ ਨੇ ਜਿਹੜਾ ਆਪਣੇ ਇਲਾਕੇ ਦੇ ਲੋਕਾਂ ਨਾਲ ਖੜੂਗਾ ਮਰੂਗਾ ਆਪਣੀ ਸਰਕਾਰ ਨਾਲ ਲੜੂਗਾ ਆਪਣੇ ਸਰਕਾਰ ਦੇ ਵਜ਼ੀਰਾਂ ਨਾਲ ਲੜੂਗਾ ਉਹ ਬੰਦਾ ਦੁਬਾਰਾ ਚੁਣਿਆ ਜਾਊਗਾ ਤੇ ਜਿਹੜਾ ਇਹ ਸੋਚੇ ਵੀ ਹਾਏ ਓਏ ਮੈਂ ਕਿਤੇ ਬੋਲ ਪਿਆ ਨਾ ਕਿਤੇ ਬਿਆਨ ਦੇ ਦਿੱਤਾ ਤੇ ਮੇਰੀ ਸੰਗੀ ਘੁੱਟੀ ਜਾਣੀ ਆ ਉਹਦੇ ਨਾਲ ਵੱਧ ਸੰਗੀ ਅਗਲਿਆਂ ਨੇ ਸਰ ਇਲੈਕਸ਼ਨ 'ਚ ਲੋਕਾਂ ਘੁੱਟਣੀਆਂ ਹੋਰ ਵੀ ਪ੍ਰਤਾਪ ਨਹੀਂ ਜੀ ਬੋਲਿਆ ਕਿ ਉਹਨੂੰ ਵੀ ਕੱਢ ਦਿੱਤਾ ਹੈ ਕੱਢਦਾ ਉਹਨਾਂ ਨੂੰ ਵੀ ਪਰ ਮੈਂ ਉਸ ਚੀਜ਼ ਤੇ ਤੇ ਚਲੋ ਕੀ ਜਾਣਾ ਆ ਐਸ ਬਹੁਤ ਹਾਲਾਤ ਹੀ ਹੋ ਰਾ ਪੋਲਿਟਿਕਲ ਗੱਲ ਕੀ ਕਰਨੀ ਪਤਾ ਹੀ ਆ ਤੁਹਾਨੂੰ ਕਿਹੜਾ ਭੁਲੇਖਾ ਸਾਰੀ ਦੁਨੀਆ ਨੂੰ ਨਹੀਂ ਭੁਲੇਖਾ ਉਹ ਬਾਕੀ ਮੈਂ ਕਹਿਣਾ ਵੀ ਸੇਵਾ ਕਰਨ ਬਾਹਰ ਨਿਕਲਣਾ ਸਟੰਟ ਨਾ ਲੈਣ ਫੋਟੋਆਂ ਨਾ ਖੈਦਾ ਇਸ ਢੰਗ ਦੇ ਨਾਲ ਉਹ ਨਾ ਕਰ ਮੈਂ ਹਾਏ ਚੋਪਰ ਤੇ ਚੜ ਗਿਆ ਹੇ ਜਿਹ ਫੈਲਫੀਆਂ ਲੈ ਰਹੇ ਉਹ ਬਾਕੀ ਹਰੇਕ ਨੂੰ ਆਪਣੀ ਮੁਬਾਰਕ ਹੈ ਜੋ ਬੀਜਣਗੇ ਉਹ ਵੱਢ ਲੈਣਗੇ